ਬੀਬੀ, ਆ ਇੰਨਾ ਪੀਣਾ ਕਰਨ ਨੂੰ ਕੀ ਹੁੰਦਾ ਹੁੰਦਾ? ਐਂ ਕਰਕੇ ਉਹ ਕਰਦਿਆ ਕਰੋ, ਗੱਟੇ 'ਚ ਪਾ ਦਿਆ ਕਰੋ ਤਾਂ।
ਇਹ ਐਂ ਕਿਵੇਂ ਪਾ ਦਈਏ?
ਹਾਂ।
ਕਣਕ ਦਾ ਦੇਖ ਲੈ ਕਿੰਨਾ ਕੁਛ ਨਿਕਲਦਾ ਹੈ। ਇਹ ਕਿਹੜੀ ਝਾਰੀ ਹੈ? ਇਹ ਤਾਂ ਬਿਨਾਂ ਝਾਰ ਲੱਗੇ ਹੀ ਚੁਕਾਤੀ ਸਾਨੂੰ।
ਪੱਕੀ ਗੱਲ ਹੈ?
ਹੋਰ।
ਗੱਲ ਪੱਕੀ ਆ, ਕਿੰਨਾ ਗੰਦ ਨਿਕਲਦਾ ਹੈ ਨਾ।
ਤੁਸੀਂ।
ਗੱਲ ਪੱਕੀ ਆ, ਕਿੰਨਾ ਉਹ ਨਿਕਲਦਾ ਹੈ ਨਾ।
ਇੰਨੀ ਤਾਂ ਜੇ ਕਿਸੇ ਤੋਂ ਪੀਣਾ ਕਰਾਉਂਗੇ ਤਾਂ ਨਹੀਂ ਕੱਢਦਾ ਹੈਗਾ, ਤਾਂ ਹੀ ਤਾਂ ਮੈਂ ਪੀਣਾ ਨਹੀਂ ਕਰਾਉਂਦੀ ਕਿਸੇ ਤੋਂ।
ਮਿਹਨਤ ਦਾ ਫਲ, ਮੈਂ ਕਿਹਾ ਮਿਹਨਤ ਲੱਗਦੀ ਹੈ ਕੰਮ ਤੇ ਕੋਈ ਵੀ ਹੈ।
ਹੋਰ।
ਹਨਾ?
ਹੋਰ।
ਨਹੀਂ, ਅਗਲੇ ਅੱਜ ਕੱਲ੍ਹ ਦੀ ਮੁੜੀ ਤਾਂ ਕਹਿੰਦੇ ਐਂ ਚੱਕ ਕੇ ਲੈ ਜਾਓ।
ਅੱਜ ਕੱਲ੍ਹ ਦੀਆਂ ਤਾਂ ਹੁਣ ਇਹੋ ਜਿਹਾ ਪੀਣਾ ਕਿੱਥੇ ਕਰ ਦੇਣਗੀਆਂ। ਮੈਂ ਤਾਂ ਜੇ ਇੱਧਰ ਵੀ ਹੱਥ ਮਾਰਦੀ ਹਾਂ, ਜੇ ਕੋਈ ਇੱਧਰ ਵੀ ਫੇਰ ਉਹ ਹੋਵੇ ਵੀ।
ਅਗਲਾ ਪਤਾ ਕੀ ਕਹਿੰਦਾ ਹੁਣ ਤਾਂ, ਅਗਲਾ ਕਹਿੰਦਾ ਸੁਨਾਮੀ ਕਰਾ ਲੈਣਾ, ਆਪਾਂ ਸੁਨਾਮੀ ਕਰਾ ਕੇ ਲਿਆਂਦੇ, ਦੇਖ ਲੈ ਕੀ ਕੁਛ ਹੈ। ਨਹੀਂ, ਉਹੀ ਗੱਲ ਕਰ ਰਿਹਾ, ਸੁਨਾਮੀ ਕਰਾ ਕੇ ਲਿਆਂਦਾ ਸੀ ਆਪਾਂ ਨੇ। ਕਿੰਨਾ ਗੰਦ ਕੇ ਆਪਾਂ ਕਹਿੰਦੇ ਸੁਨਾਮੀ ਪੀਣਾ, ਉਹ ਝਾਰ ਲਵਾ ਕੇ ਚੱਕ ਲਿਆਓ।
ਇਹ ਤਾਂ ਬਿਨਾਂ ਝਾਰ ਲੱਗੀ ਚੁਕਾਤੀ ਤੁਹਾਨੂੰ।
ਹੋਰ।
ਠੱਗੀ ਕਰਦੇ ਨੇ।